ਇੱਥੇ ਹੁਣ ਪੰਜ ਸੌ ਬੰਦਾ ਖੜਾ ਹੈ, ਚਾਰ ਸੌ ਖੜਾ ਹੈ, ਦੋ ਸੌ ਖੜਾ ਹੈ। ਮੈਂ ਸਾਰਿਆਂ ਨੂੰ ਪੁੱਛਦੀ ਹਾਂ ਵੀ ਤੁਸੀਂ ਆਪਦੇ ਘਰਾਂ ਦੇ ਵਿੱਚ ਕਣਕ, ਦਾਲ, ਆਟਾ ਜਿਹੜੀ ਫ੍ਰੀ ਦੀ ਖਾਂਦੇ ਹੋ, ਉਹ ਬੰਦ ਕਰਵਾ ਸਕਦੇ ਹੋ? ਤੁਹਾਡੇ 'ਚ ਹਿੰਮਤ ਹੈ ਵੀ ਜਿਹੜੇ ਆਉਣਗੇ, ਭਾਵੇਂ ਆਮ ਆਦਮੀ ਹੋਵੇ, ਬਾਦਲ ਹੋਣ ਜਾਂ ਕੋਈ ਵੀ ਹੋਵੇ, ਐਨੀਥਿੰਗ, ਜਿਹੜਾ ਵੀ ਬੰਦਾ ਹੋਵੇ, ਕੀ ਤੁਸੀਂ ਉਹਨੂੰ ਕਹਿ ਸਕਦੇ ਕਿ ਸਾਨੂੰ ਇਹਨਾਂ ਚ ਚੀਜ਼ਾਂ ਨਹੀਂ ਚਾਹੀਦੀਆਂ, ਸਾਨੂੰ ਸਾਡੇ ਬੱਚਿਆਂ ਦੀ, ਸਾਡੀ ਧੀਆਂ ਦੀ ਇੱਜ਼ਤ ਚਾਹੀਦੀ ਹੈ? ਪਰਸੋਂ ਹੀ ਨਕੋਦਰ ਦੇ ਵਿੱਚ ਕਿੰਨਾ ਭੈੜਾ ਭਿਆਨਕ ਹਾਦਸਾ ਹੋਇਆ, ਕੁੜੀ ਮੱਥਾ ਟੇਕਣ ਗਈ ਸਮਾਧ ਦੇ ਉੱਤੇ, ਉਹਦੀ ਬੇਪੱਤੀ ਹੋਈ ਹੈ। ਬ- ਅ- ਬੱਚੇ ਜਿਹੜੇ ਸਾਡੇ ਮਾਵਾਂ ਦੀਆਂ ਕੁੱਖਾਂ 'ਚੋਂ ਅਸੀਂ ਮਸਾਂ ਨੌ ਨੌ ਮਹੀਨੇ ਢਿੱਡ ਦੇ ਵਿੱਚ ਰੱਖ ਕੇ ਪਾਲਦੇ ਹਾਂ, ਸਾਡੇ ਬੱਚੇ ਤਾਂ ਧਰਤੀਆਂ ਤੇ ਰੋਲ ਰਹੇ ਨੇ। ਬੇ- ਸੱਠ ਸਾਲ ਦੀ ਉਮਰ ਵਿੱਚ ਸਾਡੇ ਜਿਹੜੇ ਵੀ ਸਰਕਾਰੀ ਨੌਕਰੀ ਕਰਦੇ ਮੁਲਾਜ਼ਮ ਰਿਟਾਇਰ ਹੋ ਜਾਂਦੇ, ਤੇ ਇਹਨਾਂ ਲੀਡਰਾਂ ਦੀ ਉਮਰ ਸੱਠ ਸਾਲ ਤੋਂ ਸ਼ੁਰੂ ਹੁੰਦੀ ਹੈ। ਅਨਪੜ੍ਹ ਬੰਦੇ ਸਾਡੇ ਤੇ ਰਾਜ ਕਰ ਰਹੇ ਨੇ, ਤੁਸੀਂ ਕਿਉਂ ਨਹੀਂ ਜਾਗਰੂਕ ਹੁੰਦੇ? ਇਹਨਾਂ ਨੂੰ ਸਾਰੀਆਂ ਫ੍ਰੀ ਦੀਆਂ ਚੀਜ਼ਾਂ ਆਪਾਂ ਨੂੰ ਬੰਦ ਕਰਨੀਆਂ ਪੈਣਗੀਆਂ ਜੇ ਅਸੀਂ ਆਪਣਾ ਪੰਜਾਬ ਬਚਾਉਣਾ, ਆਪਦਾ ਭਾਰਤ ਬਚਾਉਣਾ। ਇਹ ਸਾਡੇ ਆਪਦੇ ਹੱਥ 'ਚ ਹੈ। ਬੋਰਡ ਲਿਖ ਕੇ ਲਾਓ ਵੀ ਸਾਡੇ ਘਰੇ ਆ ਕੇ ਵੋਟ ਮੰਗ ਕੇ ਸ਼ਰਮਿੰਦਾ ਨਾ ਕਰੋ, ਪਹਿਲਾਂ ਸਾਡੀਆਂ ਲੋੜਾਂ ਨੂੰ ਪੂਰੀਆਂ ਕਰੋ, ਸਾਡੇ ਬੱਚਿਆਂ ਨੂੰ ਬਚਾਓ, ਸਾਡੀਆਂ ਮਾਵਾਂ ਦੀਆਂ ਕੁੱਖਾਂ ਨੂੰ ਬਚਾਓ, ਸਾਡੀਆਂ ਧੀਆਂ ਨੂੰ ਬਚਾਓ। ਨੰਨੀ ਛਾਂ ਨਾਲ ਕੁਝ ਨਹੀਂ ਹੋਣਾ। ਇੱਕ ਦਰਖਤ ਲਾਤਾ, ਉਹਨੇ ਕਦੋਂ ਵੱਡੇ ਹੋ ਜਾਣਾ? ਜਦੋਂ ਤੱਕ ਉਹ ਵੱਡਾ ਹੋਣਾ, ਉਹਦੀ ਬੇਪੱਤੀ ਹੋ ਜਾਣੀ ਆ। ਫਿਰ ਇਹ ਜਿਹੇ ਦਰਖਤ ਲਾਉਣ ਦਾ ਕੀ ਫਾਇਦਾ? ਜਿਹੜੀਆਂ ਢਿੱਡ ਦੇ ਵਿੱਚ ਧੀਆਂ ਨੇ, ਉਹਨਾਂ ਦਾ ਤਾਂ ਉਹਨਾਂ ਨੂੰ ਫਿਕਰ ਹੈ ਵੀ ਨੰਨੀਆਂ ਛਾਵਾਂ ਬਚ ਜਾਣ, ਤੇ ਜਿਹੜੀਆਂ ਜਵਾਨ ਹੋ ਕੇ ਸਕੂਲਾਂ ਕਾਲਜ 'ਚ ਪੜ੍ਹਦੀਆਂ, ਉਹਨਾਂ ਦੀ ਪ- ਇੱਜ਼ਤ ਦਾ ਕੋਈ ਫਿਕਰ ਨਹੀਂ। ਇਹ ਗੱਲਾਂ ਸਾਰੀਆਂ ਸਾਨੂੰ ਆਪਣੇ ਮਨ ਦੇ ਵਿੱਚ ਧਾਰਨੀਆਂ ਪੈਣਗੀਆਂ, ਅੱਜ ਵੀ, ਕੱਲ੍ਹ ਵੀ, ਪਰਸੋਂ ਵੀ। ਫੇਰ ਹੀ ਸਾਡਾ ਸਮਾਜ ਬਚ ਸਕੇਗਾ, ਫੇਰ ਹੀ ਅਸੀਂ ਕੁਝ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਬਾਈ, ਸਹਿਮਤ ਹੋ?
ਪਾਣੀ ਕੰਨੇ ਔਖੇ ਜਾ ਰਹੇ ਨੇ ਜੀ।
ਹਾਂ ਬੇਬੇ, ਬੋਲ।
ਵੀਰ ਜੀ, ਅਸੀਂ ਨਾ ਪਾਣੀ ਕੰਨੇ ਬਹੁਤ ਦੁਖੀ ਹਾਂ। ਅਸੀਂ ਬਾਲਟੀਆਂ ਚੱਕਦੀਆਂ ਬੁੜੀਆਂ ਬੁੜੀਆਂ, ਸਾਤੋਂ ਬਾਲਟੀਆਂ ਨੀ ਚੱਕੀਆਂ ਜਾਂਦੀਆਂ। ਨਾਲ ਪਾਣੀ ਦੇ ਟੈਂਕ ਆਉਂਦੇ, ਅਸੀਂ ਪਾਣੀ ਟੈਂਕ ਨੂੰ ਕਹੇ ਸਾਡੇ ਜਾ ਕੇ ਤੇ ਘਰਾਂ 'ਚ ਭਾਂਡੇ ਮਾਂਜਣ ਨੂੰ ਪਾਣੀ ਹੈ ਨਹੀਂ। ਅਸੀਂ ਕਿੱਥੋਂ ਲਈਏ ਪਾਣੀ ਜਾ ਕੇ? ਖੂਹਾਂ ਤੋਂ ਲਈਏ, ਕੋਈ ਟੋਬੇ ਨਹੀਂ, ਕੋਈ ਖੂਹ ਨਹੀਂ, ਕਿਹੜੇ ਥਾਂ ਤੋਂ ਪਾਣੀ ਲਈਏ ਵੀ ਜਾ ਕੇ ਅਸੀਂ? ਕੋਈ ਸਾਡੀ ਸੁਣਾਈ ਨਹੀਂ ਕਰਦੇ। ਜਿੱਤ ਜਿੱਤ ਕੇ ਵੋਟਾਂ ਸਾਰੇ ਬੈਠ ਗਏ, ਕੋਈ ਸੁਣਾਈ ਕਰੇ ਸਾਡੀ? ਆਪਾਂ ਉਹਦੇ ਘਰ ਭਰਦੇ ਆ ਤੇ ਗਰੀਬ ਬੰਦੇ ਨੂੰ ਤਾਂ ਸੜਕਾਂ ਤੇ ਘਸੀੜੀ ਫਿਰਦੇ ਆ। ਸਹੀ ਗੱਲ ਹੈ।
ਸ਼ੁਕਰ ਹੈ ਤੁਸੀਂ ਪਾਣੀ ਦੀ ਗੱਲ ਕੀਤੀ ਆ।
ਹੈਂ?
ਪਾਣੀਆਂ ਦੇ ਮੁੱਦੇ ਤੇ ਮੈਂ ਬਹੁਤ ਚਿਰ ਦਾ ਲੜਦਾ ਆ ਰਿਹਾ। ਮੈਨੂੰ ਤਾਂ ਐ ਸੀ ਗਿਆ, ਮੈਂ ਕਿਹਾ ਵੀ ਇਹ ਕੋਈ ਰਾਸ਼ਨ ਕਾਰਡਾਂ ਦੀ ਗੱਲ ਕਰਨਗੇ, ਕੋਈ ਸ਼ਗਨ ਸਕੀਮਾਂ ਦੀ ਗੱਲ ਕਰਨਗੇ। ਸ਼ੁਕਰ ਆ ਜੇ ਪਾਣੀ ਦੀ ਗੱਲ ਕੀਤੀ ਆ। ਬਿਲਕੁਲ ਇਹ ਮਾਤਾ ਧਿਆਨ ਦਿਓ, ਮੈਂ ਪਾਣੀ ਦੀ ਗੱਲ ਸੁਣਾਉਣ ਲੱਗਿਆ। ਤੁਸੀਂ YouTube ਦੇ ਉੱਤੇ ਮੇਰੀ Video ਕੱਢ ਕੇ ਸੁਣ ਲਿਓ। ਅੱਜ ਤੋਂ ਬਾਰਾਂ ਸਾਲ ਪਹਿਲਾਂ ਮੈਂ ਦੋ ਹਜ਼ਾਰ ਬਾਰਾਂ ਚ ਕਿਹਾ ਸੀ ਕਿ ਸਾਡਾ ਪਾਣੀ ਮੁੱਕ ਜਾਣਾ। ਉਦੋਂ ਲੋਕਾਂ ਨੇ ਮਖੌਲ ਕੀਤਾ ਕਿ ਪਾਣੀ ਕਿਵੇਂ ਮੁੱਕ ਜਾਊਗਾ, ਇਹ ਪੰਜ ਪਾਣੀਆਂ ਦੀ ਧਰਤੀ ਆ, ਪਾਣੀ ਮੁੱਕ ਨਹੀਂ ਸਕਦਾ। ਵੀਹ ਸੌ ਇੱਕੀ ਦੇ ਵਿੱਚ ਇੱਥੇ ਬਹੁਤ ਵੱਡੀਆਂ ਵੱਡੀਆਂ ਏਜੰਸੀਆਂ, U N O, world bank ਦੀਆਂ ਟੀਮਾਂ ਆਈਆਂ ਇੱਥੇ। ਸੁਣਨ ਵਾਲੀ ਗੱਲ ਆ ਬਾਈ, ਧਿਆਨ ਨਾਲ ਸੁਣਿਓ। ਉਹਨਾਂ ਨੇ ਸਰਵੇ ਕਰਕੇ, ਖੋਜ ਕਰਕੇ ਰਿਪੋਰਟ ਪੇਸ਼ ਕੀਤੀ ਹੈ ਕਿ ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਇਹ ਪੰਜਾਬ ਦੀ ਧਰਤੀ ਨੇ ਬੰਜਰ ਹੋ ਜਾਣਾ।
ਆਪਾਂ ਥੱਲੋਂ ਪਾਣੀ ਮੁਕਾ ਦੇਣਾ। ਇਹ ਤੁਸੀਂ ਅੱਜ ਗੱਲ ਕਰਦੇ ਹੋ, ਅੱਜ ਹਲੇ ਸਾਡੇ ਕੋਲੇ ਮਾੜਾ ਮੋਟਾ ਪਾਣੀ ਹੈਗਾ। ਆਪਾਂ ਰਾਜਸਥਾਨ ਚਲੇ ਜਾਈਏ ਆ ਬੀਕਾਨੇਰ ਤੋਂ ਪਰਲੇ ਪਾਸੇ, ਤਾਂ ਚਾਰ ਚਾਰ ਪੰਜ ਪੰਜ ਤੌੜੇ ਪਾਣੀ ਦੇ ਉਹ ਬੀਬੀਆਂ ਪੰਜਾਹ ਪੰਜਾਹ ਚਾਲੀ ਚਾਲੀ ਮੀਲ ਤੋਂ ਦੂਰ ਭਰ ਕੇ ਲਿਆਉਂਦੀਆਂ ਨੇ, ਸਾਰਾ ਦਿਨ ਉਹੀ ਪਾਣੀ ਵਰਤਦੀਆਂ ਨੇ। ਇੰਨਾ ਬੁਰਾ ਹਾਲ ਆ ਪਾਣੀ ਦਾ, ਤੇ ਪੰਜਾਬ ਦੇ ਹਾਲ ਵੀ ਉਹੋ ਜਿਹੇ ਹੋ ਜਾਣੇ ਆ, ਖੜ ਜਾਓ ਪੰਦਰਾਂ ਅਠਾਰਾਂ ਸਾਲ। ਪਰ ਸਾਡੇ ਗੱਲ ਤੇ ਗੌਰ ਹੀ ਨਹੀਂ ਕਰਦੇ ਕੋਈ। ਮੈਂ ਤਾਂ ਆਇਆ ਸੀ ਕੁਝ ਗੱਲਾਂ ਹੋਰ ਸੁਣਾਉਣ, ਮੈਨੂੰ ਲੱਗਦਾ ਸੀ ਕਿ ਇੱਥੇ ਸ਼ਾਇਦ ਪਾਣੀਆਂ ਦੀ ਗੱਲ ਜਾਂ ਬੋਲੀ ਦੀ ਗੱਲ ਮੈਂ ਨਾ ਸੁਣਾਵਾਂ, ਕਿਉਂਕਿ ਇਹ ਸ਼ਾਇਦ ਸਾਡੇ ਸਮਝ ਨਹੀਂ ਪੈਂਦੀ ਗੱਲ।